ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਇਆ ਤੁਹਾਡੇ ਸਾਹਮਣੇ ਕਿ ਪੰਜਾਬ ਦਾ ਮੌਸਮ ਆਉਂਦੇ ਦਿਨਾਂ ਵਿੱਚ ਕਿਵੇਂ ਦਾ ਰਹੇਗਾ। ਗੱਲ ਕਰਾਂਗੇ ਜੀ ਆਪਾਂ ਪੱਚੀ ਤੋਂ ਅਠਾਈ ਜੂਨ ਦੇ ਮੌਸਮ ਦੀ, ਕਿਉਂਕਿ ਹੁਣ ਮੌਨਸੂਨ ਪੰਜਾਬ ਵਿੱਚ ਐਂਟਰ ਕਰ ਚੁੱਕਿਆ ਹੈ ਤੇ ਜਿਹੜੇ ਇਲਾਕੇ ਤੋਂ ਮੌਨਸੂਨ ਐਂਟਰ ਕੀਤਾ ਹੈ ਉਹਨਾਂ ਇਲਾਕਿਆਂ ਦੇ ਵਿੱਚ ਹਲਕਾ ਦਰਮਿਆਨਾ ਹੁਣ ਸਾਨੂੰ ਮੀਂਹ ਦੇਖਣ ਨੂੰ ਮਿਲ ਰਿਹਾ ਹੈ। ਖਾਸ ਤੌਰ ਤੇ ਹਿਮਾਚਲ ਦੇ ਨਾਲ ਲੱਗਦੀ ਬੈਲਟ, ਜਿਹਨੂੰ ਆਪਾਂ ਦੁਆਬੇ ਦਾ ਏਰੀਆ ਕਹਿ ਸਕਦੇ ਹਾਂ, ਜਿਹਦੇ ਵਿੱਚ ਖਾਸ ਤੌਰ ਤੇ ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਨੰਗਲ, ਅਨੰਦਪੁਰ ਸਾਹਿਬ, ਇਹਨਾਂ ਵਿੱਚ ਹਲਕੀ ਬੂੰਦਾਬਾਂਦੀ ਦੇਖਣ ਨੂੰ ਮਿਲ ਰਹੀ ਹੈ, ਜਿਸ ਦੇ ਸਿੱਟੇ ਵਜੋਂ ਸਾਨੂੰ ਆਪਾਂ ਕਹੀਏ ਤਾਂ ਇੱਕ ਤਰੀਕੇ ਨਾਲ ਗਰਮੀ ਤੋਂ ਥੋੜ੍ਹੀ ਜਿਹੀ ਰਾਹਤ ਮਿਲੀ ਹੈ, ਪਰ ਉਨਾ ਜ਼ਿਆਦਾ ਮੀਂਹ ਨਹੀਂ ਹੋਇਆ ਜਿੰਨੀ ਜ਼ਿਆਦਾ ਉਮੀਦ ਦਿਖਾਈ ਦੇ ਰਹੀ ਸੀ ਕਿ ਕੜਾਕੇ ਦਾ ਮੀਂਹ ਹੋਵੇਗਾ। ਪਰ ਹਾਂ, ਜਿਸ ਇਲਾਕੇ ਵਿੱਚ ਮੀਂਹ ਹੋਇਆ ਤਾਂ ਉਹਨਾਂ ਇਲਾਕੇ ਵਿੱਚ ਵਧੀਆ ਮੀਂਹ ਹੋਇਆ, ਜਿਵੇਂ ਕਿ ਅਨੰਦਪੁਰ ਸਾਹਿਬ ਦਾ ਕੁਛ ਕੁ ਏਰੀਆ, ਰੂਪਨਗਰ ਜ਼ਿਲ੍ਹੇ ਦਾ ਰੋਪੜ ਸ਼ਹਿਰ ਹੋ ਗਿਆ ਪੂਰਾ, ਅਤੇ ਮੋਹਾਲੀ, ਕੁਰਾਲੀ, ਲੁਧਿਆਣੇ ਦੇ ਨੇੜੇ ਤੇੜੇ ਦੇ ਕੁਛ ਕੁ ਇਲਾਕੇ, ਨਾਭੇ ਦੇ ਕੁਛ ਕੁ ਇਲਾਕਾ ਅਤੇ ਖੰਨੇ ਦੇ ਕੁਛ ਕੁ ਇਲਾਕਿਆਂ ਵਿੱਚ ਜਿਹੜਾ ਮੀਂਹ ਤਕੜਾ ਦੇਖਣ ਨੂੰ ਮਿਲਿਆ ਬਾਕੀ ਪੰਜਾਬ ਨਾਲੋਂ। ਫਿਲਹਾਲ ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਮੌਸਮ ਸਾਫ਼ ਹੈ, ਕੋਈ ਵੱਡੀ ਹਲਚਲ ਨਹੀਂ ਹੈ। ਤੁਸੀਂ ਵੀ ਕਮੈਂਟ ਕਰਕੇ ਦੱਸ ਸਕਦੇ ਹੋ ਤੁਸੀਂ ਪੰਜਾਬ ਦੇ ਕਿਹੜੇ ਏਰੀਆ ਤੋਂ ਬਿਲੋਂਗ ਕਰ ਰਹੇ ਹੋ, ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ। ਅਗਰ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਜ਼ਰੂਰ ਕਰੋ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਤੁਸੀਂ ਮਿਸ ਨਾ ਕਰ ਸਕੋ। ਬਿਨਾਂ ਕਿਸੇ ਦੇਰੀ ਤੋਂ ਆਪਾਂ ਹੁਣ ਮੌਨਸੂਨ ਦੀ ਜੋ ਅਪਡੇਟ ਆਈ ਹੈ, ਮੀਂਹ ਦੀ ਅਪਡੇਟ ਆਈ ਹੈ, ਉਹ ਵੀ ਸਾਂਝੀ ਕਰਦੇ ਹਾਂ ਤੇ ਮੌਨਸੂਨ ਕਿੱਥੇ ਪਹੁੰਚ ਗਿਆ, ਕਦੋਂ ਕਦੋਂ ਵਧੇਗਾ ਅੱਗੇ, ਉਹ ਜਾਣਕਾਰੀ ਵੀ ਸਾਂਝੀ ਕਰਾਂਗੇ। ਚਲੋ ਜੀ, ਹੁਣ ਪੱਚੀ ਤੋਂ ਅਠਾਈ ਤਰੀਕ ਤੱਕ ਦੀ ਅਪਡੇਟ ਦੇਖਦੇ ਹਾਂ ਜੀ। ਸਭ ਤੋਂ ਪਹਿਲਾਂ ਸ਼ੁਰੂ ਕਰਾਂਗੇ ਜੀ ਆਪਾਂ ਪੱਚੀ ਜੂਨ ਦੀ ਅਪਡੇਟ ਤੋਂ, ਜਿਹਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਜੀ ਕਿ ਜਿਹੜੇ ਹਾਲਾਤ ਨੇ ਸਾਨੂੰ ਉਹ ਪੂਰਬੀ ਇਲਾਕੇ ਵਿੱਚ ਜ਼ਿਲ੍ਹਾ ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਮੋਹਾਲੀ ਦਾ ਇਲਾਕਾ, ਇਹਦੇ ਵਿੱਚ ਤਗੜਾ ਮੀਂਹ ਦੇਖਣ ਨੂੰ ਮਿਲ ਸਕਦਾ ਹੈ। ਯਾਨੀ ਕਿ ਅਜਿਹਾ ਨਹੀਂ ਹੈ ਕਿ ਬਹੁਤ ਭਾਰੀ ਮੀਂਹ ਹੋਵੇਗਾ, ਪਰ ਹਾਂ ਬੱਦਲਵਾਈ ਦੇ ਨਾਲ ਕਿਣਮਣ ਕਣੀ, ਹਲਕਾ ਦਰਮਿਆਨਾ, ਕਿਸੇ ਪਿੰਡ ਵਿੱਚ ਜ਼ਿਆਦਾ, ਕਿਸੇ ਪਿੰਡ ਵਿੱਚ ਘੱਟ, ਕਿਸੇ ਸ਼ਹਿਰ ਵਿੱਚ ਜ਼ਿਆਦਾ, ਕਿਸੇ ਸ਼ਹਿਰ ਵਿੱਚ ਘੱਟ ਮੀਂਹ ਦੇਖਣ ਨੂੰ ਮਿਲ ਸਕਦਾ ਹੈ। ਤੇ ਸੈਂਟਰ ਵਾਲੀ ਬੈਲਟ ਜਿਹੜੀ ਤੁਸੀਂ ਇਹ ਵਾਲੀ ਦੇਖ ਰਹੇ ਹੋ, ਇਹਦੇ ਵਿੱਚ ਗੁਰਦਾਸਪੁਰ ਹੋ ਗਿਆ ਸ਼ਹਿਰ, ਠੀਕ ਹੈ, ਸਾਡਾ ਅੰਮ੍ਰਿਤਸਰ ਹੋ ਗਿਆ, ਕਪੂਰਥਲਾ, ਜਲੰਧਰ, ਲੁਧਿਆਣਾ, ਮੋਗੇ ਦੇ ਨੇੜੇ ਤੇੜੇ ਦਾ ਕੁਛ ਕੁ ਇਲਾਕਾ ਜੀ, ਅਤੇ ਮਲੇਰਕੋਟਲੇ ਦਾ ਕੁਛ ਕੁ ਇਲਾਕਾ, ਫਤਿਹਗੜ੍ਹ ਸਾਹਿਬ ਅਤੇ ਪਟਿਆਲਾ, ਇਹਨਾਂ ਵਿੱਚ ਥੋੜ੍ਹੀਆਂ ਥਾਵਾਂ ਵਿੱਚ ਮੀਂਹ ਦੇਖਣ ਨੂੰ ਮਿਲੇਗਾ ਅਤੇ ਬਾਕੀ ਇਲਾਕੇ ਵਿੱਚ ਘੱਟ ਮੀਂਹ ਹੈ, ਯਾਨੀ ਕਿ ਬੂੰਦਾਬਾਂਦੀ, ਬੱਦਲਵਾਈ ਦਾ ਇਹ ਮਾਹੌਲ ਬਣਦਾ ਹੋਇਆ ਦਿਖਾਈ ਦੇ ਰਿਹਾ। ਅਗਰ ਇਸ ਤੋਂ ਇਲਾਵਾ ਅਗਰ ਅੱਗੇ ਜਾਈਏ ਤਾਂ ਆਪਾਂ ਛੱਬੀ ਅਤੇ ਸਤਾਈ ਜੂਨ, ਇਹ ਦੋ ਦਿਨ ਨੇ ਜਿਨ੍ਹਾਂ ਵਿੱਚ ਤਗੜਾ ਮੀਂਹ ਲੱਗ ਰਿਹਾ। ਅਗਰ ਆਪਾਂ ਸਭ ਤੋਂ ਪਹਿਲਾਂ ਗੱਲ ਕਰੀਏ ਛੱਬੀ ਜੂਨ ਦੀ, ਤਾਂ ਮਾਝੇ ਦਾ ਇਲਾਕਾ, ਸੈਂਟਰਲ ਪੰਜਾਬ ਦਾ ਪੂਰਾ ਇਲਾਕਾ, ਇਹਦੇ ਵਿੱਚ ਮੀਂਹ ਲੱਗ ਰਿਹਾ ਜੀ, ਵਧੀਆ ਉਮੀਦ ਹੈ ਮੀਂਹ ਦੀ। ਅਤੇ ਬਾਕੀ ਪੂਰੇ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਹਲਕਾ ਦਰਮਿਆਨਾ ਮੀਂਹ ਬਾਕੀ ਪੰਜਾਬ ਵਿੱਚ ਵੀ ਦੇਖਣ ਨੂੰ ਮਿਲੇਗਾ। ਬਹੁਤੀਆਂ ਥਾਵਾਂ ਦੇ ਉੱਪਰ ਸਿਸਟਮ ਸਾਨੂੰ ਵਧੀਆ ਤਰੀਕੇ ਦਾ ਬਣਦਾ ਹੋਇਆ ਦਿਖਾਈ ਦੇ ਰਿਹਾ। ਅਤੇ ਸਤਾਈ ਜੂਨ ਨੂੰ ਵੀ ਸੇਮ ਹਾਲਾਤ ਨੇ, ਤੁਸੀਂ ਦੇਖੋਗੇ ਤਾਂ ਸਤਾਈ ਜੂਨ ਨੂੰ ਵੀ ਸੇਮ ਹਾਲਾਤ ਬਣ ਰਹੇ ਨੇ, ਵਧੀਆ ਮੀਂਹ ਹੈ ਉੱਤਰੀ ਪੰਜਾਬ, ਸੈਂਟਰਲ ਪੰਜਾਬ, ਦੱਖਣੀ ਪੰਜਾਬ ਦੇ ਵਿੱਚ, ਅਤੇ ਜਿਸ ਦੇ ਨਾਲ ਉਮੀਦ ਲੱਗ ਰਹੀ ਹੈ ਕਿ ਹਾਂ ਬੱਦਲਵਾਈ, ਕਿਣਮਣ ਕਣੀ ਜਾਂ ਮੌਨਸੂਨ ਹੁਣ ਪੰਜਾਬ ਦੇ ਉੱਪਰ ਵਧੀਆ ਤਰੀਕੇ ਨਾਲ ਕੰਮ ਕਰਦਾ ਹੋਇਆ ਦਿਖਾਈ ਦੇਵੇਗਾ। ਮੀਂਹ ਨਾਲ ਗਰਮੀ ਤੋਂ ਰਾਹਤ ਪੰਜਾਬ ਵਾਸੀਆਂ ਨੂੰ ਮਿਲਦੀ ਦਿਖਾਈ ਦੇਵੇਗੀ, ਕਿਉਂਕਿ ਇਸ ਸਮੇਂ ਹੁੰਮਸ ਦਾ ਮਾਹੌਲ ਬਣਿਆ ਹੋਇਆ। ਹਲਕੇ ਦਰਮਿਆਨੇ ਮੀਂਹ ਪੈਣ ਤੋਂ ਬਾਅਦ ਜਦੋਂ ਗਰਮੀ ਧੁੱਪ ਨਿਕਲਦੀ ਹੈ ਤਾਂ ਹੁੰਮਸ ਬਣ ਹੀ ਜਾਂਦੀ ਹੈ, ਤੇ ਉਸੇ ਤਰੀਕੇ ਨਾਲ ਹੁੰਮਸ ਪੰਜਾਬ ਦੇ ਉੱਪਰ ਬਰਕਰਾਰ ਹੈ।
ਅਗਰ ਹੁਣ ਇਸ ਤੋਂ ਇਲਾਵਾ ਗੱਲ ਕੀਤੀ ਜਾਵੇ ਆਉਂਦੇ ਦਿਨ ਅਠਾਈ ਤਰੀਕ ਦੀ, ਤਾਂ ਅਠਾਈ ਤਰੀਕ ਨੂੰ ਥੋੜ੍ਹਾ ਜਿਹਾ ਸਿਸਟਮ ਕਮਜ਼ੋਰ ਪੈ ਰਹੇ ਨੇ, ਜਿਸ ਦੇ ਨਾਲ ਉੱਤਰੀ ਪੰਜਾਬ ਦੇ ਵਿੱਚ ਬੇਸ਼ੱਕ ਮੀਂਹ ਬਣਿਆ ਰਹੇਗਾ, ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜ਼ਿਲ੍ਹਾ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ ਤੱਕ ਕਿਸੇ ਕਿਸੇ ਥਾਂ ਦੇ ਉੱਪਰ ਟੁੱਟਵਾਂ ਰੂਪ ਦੇ ਵਿੱਚ ਮੀਂਹ ਦੇਖਣ ਨੂੰ ਮਿਲ ਸਕਦਾ। ਬਾਕੀ ਪੰਜਾਬ ਦੇ ਉੱਪਰ ਬੱਦਲਵਾਈ, ਕਿਣਮਣ ਕਣੀ, ਆਉਂਦੀ ਜਾਂਦੀ ਹਵਾ ਚੱਲਦੀ ਰਹੇਗੀ, ਪਰ ਮੀਂਹ ਦੀ ਉਮੀਦ ਘੱਟ ਹੀ ਬਣਦੀ ਹੋਈ ਦਿਖਾਈ ਦੇ ਰਹੀ ਹੈ। ਇਸ ਤੋਂ ਇਲਾਵਾ ਹੁਣ ਆਪਾਂ ਗੱਲ ਕਰਦੇ ਹਾਂ ਜੀ ਮੌਨਸੂਨ ਦੀ। ਮੌਨਸੂਨ ਨੂੰ ਲੈ ਕੇ ਚੰਗੀਆਂ ਖਬਰਾਂ ਨਿਕਲ ਕੇ ਆ ਰਹੀਆਂ ਨੇ। ਤੁਸੀਂ ਦੇਖ ਰਹੇ ਹੋ ਕਿ ਲਗਭਗ ਦਸ ਕੁ ਪਰਸੈਂਟ ਤੋਂ ਵੀ ਘੱਟ ਹਿੱਸਾ ਭਾਰਤ ਦਾ ਮੌਨਸੂਨ ਦੀ ਚਪੇਟ ਤੋਂ ਵਾਂਝਾ ਰਹਿ ਰਿਹਾ, ਯਾਨੀ ਕਿ ਮੌਨਸੂਨ ਦੇ ਅੰਦਰ ਕਵਰ ਫਿਲਹਾਲ ਇਹ ਇਲਾਕਾ ਨਹੀਂ ਹੋਇਆ। ਲਗਭਗ ਬਾਕੀ ਪੰਜਾਬ ਕਵਰ ਹੋ ਹੀ ਚੁੱਕਿਆ, ਜਿਹਦੇ ਵਿੱਚ ਅਗਰ ਗੱਲ ਕੀਤੀ ਜਾਵੇ ਤਾਂ ਇਹ ਇਲਾਕੇ ਦੀ ਤਾਂ ਹਿਮਾਚਲ ਵੱਲੋਂ ਪਠਾਨਕੋਟ ਦੇ ਏਰੀਆ ਲਗਭਗ ਇਸ ਨੇ ਕਵਰ ਕਰ ਲਿਆ, ਤੇ ਬਾਕੀ ਜਿਹੜਾ ਮੀਂਹ ਦੀ ਗੱਲ ਕੀਤੀ ਜਾਵੇ ਤਾਂ ਮੀਂਹ ਜਿਹੜਾ ਸਾਨੂੰ ਰੂਪਨਗਰ ਜ਼ਿਲ੍ਹੇ ਵਿੱਚ ਦੇਖਣ ਨੂੰ ਮਿਲਿਆ, ਮੋਹਾਲੀ ਦਾ ਕੁਛ ਕੁ ਇਲਾਕਾ, ਫਤਿਹਗੜ੍ਹ ਸਾਹਿਬ ਦਾ ਕੁਛ ਕੁ ਇਲਾਕਾ, ਪਿੰਡ ਜ਼ਿਲ੍ਹੇ ਜਿਹੜੇ ਨੇ ਕੁਛ ਕੁ, ਉਹਨਾਂ ਵਿੱਚ ਮੀਂਹ ਦੇਖਣ ਨੂੰ ਮਿਲਿਆ, ਜਿਸ ਦੇ ਸਿੱਟੇ ਵਜੋਂ ਸਾਨੂੰ ਫਿਲਹਾਲ ਕੋਈ ਬਹੁਤ ਵੱਡੀ ਅਪਡੇਟ ਨਹੀਂ ਆਈ ਮੌਨਸੂਨ ਦੀ, ਜਿਹਦੇ ਨਾਲ ਆਪਾਂ ਕਹਿ ਸਕੀਏ ਕਿ ਭਾਰੀ ਮੀਂਹ ਹੈ। ਪਰ ਹਾਂ, ਅਜਿਹਾ ਜ਼ਰੂਰ ਹੈ ਕਿ ਆਉਂਦੇ ਦਿਨਾਂ ਦੇ ਵਿੱਚ ਇਹਨਾਂ ਇਲਾਕਿਆਂ ਦੇ ਵਿੱਚ ਮੌਨਸੂਨ ਜਿਹੜਾ ਹੈ ਉਹ ਵਧੀਆ ਤਰੀਕੇ ਨਾਲ ਕੰਮ ਕਰਦਾ ਹੋਇਆ ਦਿਖਾਈ ਦੇਵੇਗਾ। ਇਹ ਸੀ ਜੀ ਅਪਡੇਟ ਪੰਜਾਬ ਦੇ ਮੌਸਮ ਦੇ ਹਾਲਾਤਾਂ ਦੀ, ਮੌਨਸੂਨ ਦੀ ਜਾਣਕਾਰੀ। ਬਾਕੀ ਅਗਲੀ ਜਾਣਕਾਰੀ ਜੋ ਵੀ ਹੋਵੇਗੀ ਉਹ ਤੁਹਾਡੇ ਤੱਕ ਲੈ ਕੇ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ ਦੇ ਉੱਪਰ, ਸਬਸਕ੍ਰਾਈਬ ਕਰਕੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਕੋਈ ਵੀ ਜਾਣਕਾਰੀ ਤੁਸੀਂ ਮਿਸ ਨਾ ਕਰ ਸਕੋ, ਤਾਂ ਕਿ ਜੋ ਵੀ ਵੀਡੀਓ ਅਸੀਂ ਅਪਲੋਡ ਕਰੀਏ ਉਹਦੀ ਨੋਟੀਫਿਕੇਸ਼ਨ ਤੁਹਾਨੂੰ ਆ ਸਕੇ ਅਤੇ ਤੁਸੀਂ ਸਮੇਂ ਸਿਰ ਜਾਣਕਾਰੀ ਲੈ ਕੇ ਜਾਣਕਾਰੀ ਲੈ ਕੇ ਲਾਹੇਵੰਦ ਹੋ ਸਕੋ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।